ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਟੇ, ਇਹ ਹੈ ਮੂਲ ਮੰਤਰ। ਕੀ ਹੈ? ਆਪਾਂ ਇਹਦੇ ਅਰਥ ਵੀ ਕੀਤੇ ਸੀ ਨਾ ਵੀ ਰੱਬ ਇੱਕ ਹੈ, ਉਹਦਾ ਨਾਮ ਸੱਚਾ ਹੈ, ਉਹ ਸਭ ਕੁਝ ਕਰਨ ਵਾਲਾ ਹੈ, ਪਰਮਾਤਮਾ ਕਿਸੇ ਤੋਂ ਡਰਦਾ ਨਹੀਂ, ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ। ਰੱਬ ਅਕਾਲ ਮੂਰਤ ਹੈ, ਉਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ, ਬਚਪਨ, ਜਵਾਨੀ, ਬੁਢੇਪੇ ਤੋਂ ਰਹਿਤ ਹੈ। ਸੈਭੰ ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ। ਗੁਰ ਪ੍ਰਸਾਦ ਅਜਿਹਾ ਅਕਾਲ ਪੁਰਖ ਸਾਨੂੰ ਗੁਰੂ ਦੀ ਕਿਰਪਾ ਦੁਆਰਾ ਮਿਲਦਾ ਹੈ। ਠੀਕ ਹੈ। ਅੱਗੇ ਆਪਾਂ ਕੀਤੇ ਸੀ ਦਸ ਗੁਰੂਆਂ ਦੇ ਨਾਮ, ਊੜਾ ਵੀ ਕੀਤਾ ਸੀ, ਜੱਜਾ ਲੱਲਾ ਜਲ ਵਾਲੇ ਅੱਖਰ ਵੀ ਕੀਤੇ ਆਪਾਂ, ਦੋ ਅੱਖਰੀ ਵੀ, ਤਿੰਨ ਅੱਖਰੀ ਵੀ ਕੀਤੇ ਹਨਾ, ਮੰਮਾ ਟੈਂਕਾ ਰਰਾ ਮਟਰ ਕੀਤੇ ਸੀ ਨਾ ਆਪਾਂ, ਕੱਕਾ ਮੰਮਾ ਲੱਲਾ ਕਮਲ। ਠੀਕ ਹੈ। ਉਸ ਤੋਂ ਬਾਅਦ ਦਸ ਗੁਰੂਆਂ ਦੇ ਨਾਮ, ਗੁਰੂ ਨਾਨਕ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ। ਦਸ ਗੁਰੂ ਸਾਹਿਬਾਨ ਦੇ ਨਾਮ ਤੁਹਾਨੂੰ ਕਰਵਾਏ ਗਏ। ਠੀਕ ਹੈ। ਪੰਜ ਪਿਆਰੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉਸ ਤੋਂ ਬਾਅਦ ਆਪਾਂ ਗੱਲ ਕੀਤੀ ਸੀ ਪੰਜ ਕਕਾਰਾਂ ਦੀ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ। ਆਪਾਂ ਫਿਰ ਗੱਲ ਕੀਤੀ ਸੀ ਨੌਲੇਜ ਆਫ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਚ ਕਿੰਨੇ ਪੰਨੇ ਨੇ? ਚੌਦਾਂ ਸੌ ਤੀਹ। ਕਿੰਨੇ ਪੰਨੇ ਹਨ? ਕਿੰਨੇ ਗੁਰੂਆਂ ਦੀ ਬਾਣੀ ਹੈ? ਛੇ। ਕਿਹੜੇ ਕਿਹੜੇ? ਪਹਿਲੇ ਪੰਜ ਤੇ ਨੌਵੇਂ ਗੁਰੂ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਰਾਗ ਹਨ? ਇਕੱਤੀ। ਕਿੰਨੇ ਰਾਗ ਨੇ? ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਹੈ? ਪੰਦਰਾਂ। ਕਿੰਨੇ ਭਗਤਾਂ ਦੀ ਬਾਣੀ ਹੈ? ਗੁਰੂ ਗ੍ਰੰਥ ਸਾਹਿਬ ਚ ਗਿਆਰਾਂ ਭੱਟਾਂ ਦੀ ਬਾਣੀ ਹੈ। ਕਿੰਨੇ ਭੱਟਾਂ ਦੀ ਬਾਣੀ ਹੈ? ਗੁਰੂ ਗ੍ਰੰਥ ਸਾਹਿਬ ਚ ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਕਿੰਨੇ ਗੁਰਸਿੱਖਾਂ ਦੀ ਬਾਣੀ ਹੈ? ਭਾਈ ਸੱਤਾ ਜੀ, ਭਾਈ ਸੁੰਦਰ ਜੀ, ਭਾਈ ਬਲਵੰਡ ਜੀ। ਠੀਕ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੰਪੂਰਨ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਕਿੰਨੀ ਵਾਰ ਆਇਆ? ਤੇਤੀ ਵਾਰ। ਕਿੰਨੀ ਵਾਰ ਆਇਆ?
ਉਹਦਾ ਪੰਜ ਸੌ ਸਤਾਹਠ ਵਾਰ ਆਇਆ, ਪਰ ਸੰਪੂਰਨ ਤੇਤੀ ਵਾਰ ਆਇਆ ਬੇਟੇ, ਠੀਕ ਹੈ। ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿੰਨੇ ਭੱਟਾਂ ਦੀ ਬਾਣੀ ਹੈ? ਗਿਆਰਾਂ। ਭਗਤਾਂ ਦੀ ਬਾਣੀ ਪੰਦਰਾਂ, ਠੀਕ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂਆਂ ਦੀ ਬਾਣੀ ਹੈ, ਪਹਿਲੇ ਪੰਜ ਤੇ ਨੌਵੇਂ ਗੁਰੂ ਸਾਹਿਬਾਨ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਕਿੰਨੇ ਅੱਖਰ ਨੇ? ਦਸ ਲੱਖ ਚੌਵੀ ਹਜ਼ਾਰ। ਸ਼ਾਬਾਸ਼। ਇਹ ਸਾਰੀ ਬੇਟੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਮੇਨ ਮੇਨ ਜਾਣਕਾਰੀ ਹੈ। ਇਕੱਤੀ ਰਾਗ ਨੇ, ਕਿੰਨੀਆਂ ਵਾਰਾਂ ਨੇ? ਬਾਈ। ਕਿੰਨੀਆਂ ਵਾਰਾਂ ਹਨ? ਸ਼ਾਬਾਸ਼। ਉਸ ਤੋਂ ਬਾਅਦ ਆਪਾਂ ਪੰਜ ਤਖਤ ਕੀਤੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਪੰਜਾਬ, ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਪੰਜਾਬ, ਤਖਤ ਸ਼੍ਰੀ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ, ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ, ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਬਠਿੰਡਾ ਪੰਜਾਬ, ਠੀਕ ਹੈ। ਪੰਜ ਤਖਤ ਨੇ। ਗੁਰੂ ਗ੍ਰੰਥ ਸਾਹਿਬ ਜੀ ਕੋਲ ਕਿੰਨੇ ਕਿੰਨੇ ਮਹਾਂਪੁਰਖਾਂ ਦੀ ਬਾਣੀ ਹੈ? ਪੈਂਤੀ। ਟੋਟਲ ਕਿੰਨੇ? ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖ ਤੇ ਛੇ ਗੁਰੂ ਸਾਹਿਬਾਨ, ਠੀਕ ਹੈ ਬੇਟਾ। ਪੰਜਾਬੀ ਵੀ ਆਪਾਂ ਥੋੜੀ ਜਿਹੀ ਸਿੱਖੀ ਹੈ, ਬੇਸਿਕ ਜਾਣਕਾਰੀ ਵੀ ਲਈ ਹੈ, ਸਾਹਿਬਜ਼ਾਦਿਆਂ ਦੇ ਇਤਿਹਾਸ ਨਾਲ ਵੀ ਸਾਂਝ ਪਾਈ ਹੈ। ਸੋ ਅੱਜ ਦੀ ਕਲਾਸ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਸਾਧ ਸੰਗਤ ਜੀ, ਗੁਰਦੁਆਰਾ ਸਿੰਘ ਸਭਾ ਪਾਲਮਾ ਸਪੇਨ ਜੋ ਗੁਰਮਤਿ ਦੀ ਕਲਾਸ ਲਗਾਤਾਰ ਚੌਵੀ ਦਸੰਬਰ ਤੋਂ ਲੈ ਕੇ ਤੇ ਅੱਜ ਜਿਹੜੀ ਹੈ ਅਠਾਈ ਦਸੰਬਰ ਤੱਕ ਇਹ ਕਲਾਸ ਲਗਾਈ ਜਾ ਰਹੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ। ਸਭ ਦਾ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।